ਸਾਹੀਂ ਵੱਸੇ ਪੰਜਾਬ ਨਾਲ ਜੁੜੇ ਦਰਸ਼ਕੋ, ਬਹੁਤ ਬਹੁਤ ਸਵਾਗਤ। ਅੱਜ ਸਾਡੀ ਟੀਮ ਅਬੋਹਰ ਲਾਗਲੇ ਪਿੰਡ Kera Khera ਵਿਖੇ ਮਾਇਆ ਦੇਵੀ ਯਾਦਗਾਰੀ ਸਕੂਲ ਪਹੁੰਚੀ ਹੈ। ਆਪਣੇ 25 ਵਰ੍ਹੇ ਹੰਢਾ ਚੁੱਕੀ ਇਹ ਸੰਸਥਾ ਦੀਆਂ ਵਿਸ਼ੇਸ਼ਤਾਵਾਂ ਤੇ ਪ੍ਰਬੰਧਕੀ ਟੀਮ ਦੀ ਦੂਰ ਅੰਦੇਸ਼ੀ ਸਾਨੂੰ ਇੱਥੇ ਖਿੱਚ ਲਿਆਈ, ਕਿਉਂਕਿ ਇਹ ਵਪਾਰਕ ਤੇ ਮੁਨਾਫਾਖੋਰੀ ਬਿਰਤੀ ਤੋਂ ਕੋਹਾਂ ਦੂਰ ਇਹ ਸੰਸਥਾ ਮਾਨਵ ਹਿਤੈਸ਼ੀ ਮਨੋਰਥ ਨੂੰ ਪ੍ਰਣਾਈ ਹੋਈ ਹੈ। ਇਸ ਸੰਸਥਾ ਦੇ ਬਾਨੀ ਰਾਜਕੁਮਾਰ ਮੇਰੇ ਵਿਦਿਆਰਥੀ ਹਨ, ਜੋ ਆਪਣੇ ਵਿਦਿਆਰਥੀ ਜੀਵਨ ਤੋਂ ਹੀ ਸੂਖਮ ਕਲਾ ਪੇਂਟਿੰਗ ਵਿੱਚ ਵਿਸ਼ੇਸ਼ ਮੁਹਾਰਤ ਰੱਖਦੇ ਹਨ। ਉਸ ਦੀ ਸ਼ਖਸੀਅਤ ਦਾ ਇਹ ਖਾਸਾ ਕਲਾ, ਸਾਹਿਤ, ਪ੍ਰਕਿਰਤੀ ਨਾਲ ਨੇੜਲੇ ਰਿਸ਼ਤੇ ਵਿੱਚ ਬੱਝਾ ਹੋਇਆ ਹੈ। ਇਸ ਦਾ ਪ੍ਰਮਾਣ ਸਕੂਲ ਦੇ ਕਣ-ਕਣ ਵਿੱਚੋਂ ਵੇਖਿਆ ਜਾ ਸਕਦਾ ਹੈ। ਕੰਧਾਂ ਤੇ ਉਕਰੇ ਸਾਹਿਤਕ ਹਸਤੀਆਂ ਦੇ ਜੀਵਨ ਬਿਉਰੇ, ਜੀਵ ਜੰਤੂਆਂ ਦੇ ਉਕਰੇ ਹੋਏ ਚਿੱਤਰ, ਪੌੜੀਆਂ ਤੇ ਲਿਖੇ ਹੋਏ ਪਹਾੜੇ, 24 ਘੰਟੇ ਖੁੱਲ੍ਹੀ ਲਾਇਬ੍ਰੇਰੀ ਅਤੇ ਖੇਡ ਮੈਦਾਨ ਤੋਂ ਇਲਾਵਾ ਮਾਨਵੀ ਸਿਹਤ ਦੇ ਮੱਦੇਨਜ਼ਰ ਫਲਾਂ ਦਾ ਜੰਗਲ ਇੱਕ ਰੂਹਾਨੀ ਵਾਤਾਵਰਨ ਸਿਰਜਦਾ ਹੈ। ਇਸ ਸੰਸਥਾ ਦਾ ਮਕਸਦ ਮਾਨਵੀ ਸਿਹਤ ਤੇ ਮਿੱਟੀ ਦੀ ਸਿਹਤ ਦਰਮਿਆਨ ਕੁਦਰਤੀ ਰਿਸ਼ਤਾ ਸਿਰਜਣਾ ਹੈ। ਮਾਇਆ ਦੇਵੀ ਯਾਦਗਾਰੀ ਸੰਸਥਾ ਦਾ ਵਧੇਰੇ ਬਲ ਵਿਦਿਆਰਥੀਆਂ ਅੰਦਰ ਰਾਸ਼ਟਰੀ, ਅੰਤਰਰਾਸ਼ਟਰੀ ਭਾਸ਼ਾ ਤੋਂ ਇਲਾਵਾ ਮਾਤ ਭਾਸ਼ਾ ਵਿੱਚ ਪਰਪੱਕਤਾ ਪੈਦਾ ਕਰਨਾ ਹੈ। ਆਓ ਤਨ ਮਨ ਨੂੰ ਠਾਰਦੇ ਇਸ ਸੰਸਥਾ ਦੇ ਚੌਗਿਰਦੇ ਨਾਲ ਸਾਂਝ ਬਣਾਈਏ। ਮਿਲਦੇ ਹਾਂ ਇਸ ਸੰਸਥਾ ਦੇ ਬਾਨੀ ਅਤੇ ਪ੍ਰਬੰਧਕ ਸ਼੍ਰੀ ਰਾਜਕੁਮਾਰ ਜੀ ਨੂੰ। ਕੁਮਾਰ ਜੀ ਨੂੰ ਬਹੁਤ ਬਹੁਤ ਸਵਾਗਤ ਰਾਜਕੁਮਾਰ ਜੀ।
ਧੰਨਵਾਦ ਸਰ, ਜਾਣਕਾਰੀ ਦੇਣ ਲਈ ਧੰਨਵਾਦ।
ਰਾਜਕੁਮਾਰ ਜੀ, ਬੜੇ ਮੇਰੇ ਮਨਾਂ ਤੋਂ ਸਵਾਲ ਸੀ ਕੁਛ ਕਿ ਮੈਂ ਜਾ ਕੇ ਤੁਹਾਡੀ ਸੰਸਥਾ ਦੇ ਅੰਦਰ ਹੀ ਬੈਠ ਕੇ ਇਹ ਗੱਲਾਂ ਕੀਤੀਆਂ ਜਾਣ। ਕਦੋਂ ਤੁਸੀਂ ਇਸ ਸੰਸਥਾ ਨੂੰ ਸ਼ੁਰੂ ਕੀਤਾ, ਸਾਡੇ ਦਰਸ਼ਕਾਂ ਨੂੰ ਦੱਸੋ।
ਇਸ ਸੰਸਥਾ ਦਾ ਨਿਰਮਾਣ ਅਸੀਂ 2000 ਦੇ ਵਿੱਚ ਕੀਤਾ ਸੀ ਔਰ ਕਰੋਨਾ ਜਿਹੜਾ ਉਹ ਇੰਸੀਡੈਂਟ ਸੀ ਸਾਡਾ, ਔਰ ਮੈਨੂੰ ਇਹ ਲੱਗਿਆ ਵੀ ਮੈਂ ਸ਼ਾਇਦ ਇਹ ਜ਼ਿੰਮੇਵਾਰੀਆਂ ਵਧੀਆ ਤਰੀਕੇ ਨਾਲ ਨਹੀਂ ਨਿਭਾ ਪਾਵਾਂਗਾ।
ਜੀ।
ਲੇਕਿਨ 2004 ਤੋਂ ਸਹੀ ਮਾਇਨੇ 'ਚ ਸਾਨੂੰ ਲੱਗਿਆ ਵੀ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਕੰਮ ਮਿਲਿਆ ਔਰ ਮੈਨੂੰ ਸਮਾਜ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਉਹ ਸੇਵਾ ਹੁਣ ਸਹੀ ਤਨ ਮਨ ਅਤੇ ਧਨ ਨਾਲ ਨਿਭਾਵਾਂ।
ਜੀ। ਜੀ। ਜੀ।
ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜੀ ਇਹ ਸੋਚ ਨੂੰ ਸਾਰਥਕ ਰੂਪ ਵਿੱਚ ਲੋਕਾਂ ਤੱਕ, ਬੱਚਿਆਂ ਤੱਕ, ਸਮਾਜ ਤੱਕ ਦੇਣ ਦੀ ਕੋਸ਼ਿਸ਼ ਕਰ ਰਿਹਾ।
ਬਹੁਤ ਅੱਛਾ, ਬਹੁਤ ਅੱਛਾ। ਰਾਜਕੁਮਾਰ ਜੀ, ਬਾਬੇ ਦੀ ਬਾਣੀ ਹੈ ਬਲਿਹਾਰੀ ਕੁਦਰਤ ਵਸਿਆ, ਔਰ ਤੁਹਾਡੀ ਸੰਸਥਾ ਦੇ ਵਿੱਚ ਆ ਕੇ ਐਂ ਲੱਗਦਾ ਹੈ ਕੁਦਰਤ ਦੀ ਗੋਦ ਵਿੱਚ ਆ ਗਏ ਆ। ਕਿ ਤੁਹਾਨੂੰ ਕਿਸ ਤਰ੍ਹਾਂ ਦਾ ਸਕੂਨ ਦਿੰਦੇ ਹੈ ਸਾਰਾ ਕੁਝ ਇਹ ਫੁੱਲਾਂ ਵਰਗੇ ਨਾਜ਼ੁਕ ਬੱਚੇ, ਇਸ ਬਾਰੇ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਓ।
ਇਹ ਕੁਦਰਤ ਨਾਲ ਜੁੜਨ ਵਾਲਾ ਕਨਸੈਪਟ ਤਾਂ ਜਿਹੜਾ ਹੈ ਜੀ, 2020 ਦੇ ਵਿੱਚ ਜਦੋਂ ਕਰੋਨਾ ਆਇਆ ਸੀਗਾ, ਕਰੋਨਾ ਤੋਂ ਬਾਅਦ ਮੈਂ ਆਪਦੀ ਹੈਲਥ ਪ੍ਰਤੀ ਔਰ ਸਮਾਜ ਦੀ ਹੈਲਥ ਪ੍ਰਤੀ ਔਰ ਵਿਦਿਆਰਥੀਆਂ ਦੀ ਹੈਲਥ ਪ੍ਰਤੀ ਸੋਚਣਾ ਸ਼ੁਰੂ ਕੀਤਾ।
ਜੀ। ਜੀ ਜੀ।
ਮੇਰਾ ਉਸ ਸਮੇਂ ਵਜਨ 97 ਕਿਲੋ ਸੀ ਔਰ ਮੈਂ ਨੈਚੁਰਲੀ ਤਰੀਕੇ ਨਾਲ ਬਿਨਾਂ ਕਿਸੇ ਦਵਾਈ ਦੇ ਆਪਦਾ ਵਜਨ ਜਿਹੜਾ ਉਹ 72 ਕਿਲੋ 'ਤੇ ਲੈ ਕੇ ਆਇਆ।
ਵਾਹ ਵਾਹ।
ਅਤੇ ਹੁਣ ਉਹ ਜਿਹੜੇ ਕੰਸੈਪਟ ਦੇ ਤਹਿਤ ਮੈਂ ਆਪਦਾ ਵਜਨ ਘਟਾਇਆ, ਉਹ ਉਸੇ ਦੀ ਜਿਹੜੀ ਭਰਪੂਰ ਅਤੇ ਮੁੱਢਲੀ ਜਾਣਕਾਰੀ ਉਹ ਮੈਂ ਆਪਦੇ ਵਿਦਿਆਰਥੀਆਂ ਨਾਲ, ਸਟਾਫ ਨਾਲ ਹਮੇਸ਼ਾ ਹੀ ਸਾਂਝੀ ਕਰਦਾ ਰਹਿੰਦਾ ਵੀ ਸਾਡਾ ਜੀਵਨ ਬਹੁਤ ਵਡਮੁੱਲਾ ਹੈ ਔਰ ਇਹਦੀ ਸਾਂਭ ਸੰਭਾਲ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ ਹੈ ਔਰ ਇਹਦੇ ਵਾਸਤੇ ਸਾਨੂੰ ਕੋਈ ਅਲੱਗ ਤੋਂ ਐਫਰਟ ਕਰਨ ਦੀ ਜ਼ਰੂਰਤ ਨਹੀਂ, ਸਿਰਫ ਆਪਦੇ ਡਾਈਟ ਨੂੰ ਕੰਟਰੋਲ ਕਰਨ ਨਾਲ ਹੀ ਆਪਾਂ ਵਧੀਆ ਜੀਵਨ ਔਰ ਨਿਰੋਗੀ ਜੀਵਨ ਜੀ ਸਕਦੇ ਹਾਂ।
ਜੀ ਜੀ। ਜੀ ਜੀ।
ਅਤੇ ਉਸ ਤਰ੍ਹਾਂ ਦੀ ਜਾਣਕਾਰੀ ਮੈਂ ਹਮੇਸ਼ਾ ਬੱਚਿਆਂ ਨਾਲ ਵੀ ਸਾਂਝੀ ਕਰਦਾ ਰਹਿੰਦਾ ਔਰ ਅਧਿਆਪਕਾਂ ਨਾਲ ਵੀ ਸਾਂਝੀ ਕਰਦਾ ਰਹਿੰਦਾ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਰਾਜ ਕੁਮਾਰ ਜੀ, ਮੈਨੂੰ ਪਤਾ ਲੱਗਿਆ ਤੁਸੀਂ ਇੱਥੇ ਇੱਕ ਜੰਗਲ ਦਾ ਨਿਰਮਾਣ ਕੀਤਾ ਹੈ ਜਿਹਦੇ ਤਕਰੀਬਨ 37 ਤਰ੍ਹਾਂ ਦੇ ਉੱਥੇ ਜਿਹੜੀਆਂ ਜੜੀਆਂ ਬੂਟੀਆਂ ਤੇ ਫਲਾਂ ਦੇ ਵਾਲੇ ਪੌਦੇ ਨੇ, ਇਹਨਾਂ ਬਾਰੇ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ।
ਸਰ, ਅਸੀਂ ਬੱਚਿਆਂ ਨੂੰ ਜੋਗ੍ਰਾਫੀ 'ਚ ਪੜ੍ਹਾਉਂਦੇ ਹਾਂ ਵੀ ਸਾਡਾ ਪੰਜਾਬ ਸੂਬਾ ਹੈ ਜਿਹੜਾ, ਉਹ ਖੇਤੀ ਪ੍ਰਧਾਨ ਸੂਬਾ ਹੈ ਅਤੇ ਇੱਥੋਂ ਦੇ ਜਿਹੜੇ ਵਸਨੀਕ ਨੇ ਉਹ 70% ਜਿਹੜਾ ਖੇਤੀ 'ਤੇ ਨਿਰਭਰ ਕਰਦੇ ਨੇ।
ਹੂੰ ਜੀ ਜੀ। ਜੀ ਜੀ।
ਲੇਕਿਨ ਸਾਡੇ ਕੋਲ ਜਿਹੜੇ ਬੱਚੇ ਆਉਂਦੇ ਨੇ, ਉਹਨਾਂ ਦੀ ਇੱਕੋ ਹੀ ਸੋਚ ਹੁੰਦੀ ਵੀ ਅਸੀਂ ਸਰਕਾਰੀ ਨੌਕਰ ਬਣਨਾ ਹੈ ਔਰ ਜਿਹੜਾ ਹੈ ਧਰਤੀ ਨਾਲ ਅਤੇ ਫਸਲੀ ਚੱਕਰ ਨਾਲ ਉਹਨਾਂ ਦਾ ਮੋਹ ਘੱਟਦਾ ਜਾ ਰਿਹਾ ਔਰ ਉਹਨਾਂ ਦੇ ਪੇਰੈਂਟਸ ਵੀ ਚਾਹੁੰਦੇ ਨੇ ਵੀ ਇਹ ਖੇਤੀ ਨਾ ਕਰਨ, ਸਾਡਾ ਜਿਹੜਾ ਪੁਸ਼ਤੈਨੀ ਧੰਦਾ ਉਹ ਨਾ ਕਰਨ ਅਤੇ ਉਹ ਆਪਦਾ ਜਿਹੜਾ ਪੜ੍ਹਾਈ ਵੱਲੇ ਵੱਧ ਤੋਂ ਵੱਧ ਧਿਆਨ ਦੇਣ।
ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਸੋ ਉਸ ਪੜ੍ਹਾਈ ਦੇ ਧਿਆਨ ਨੂੰ ਮੈਂ ਸੋਚਦਾ ਵੀ ਜਾਣਕਾਰੀ ਨੂੰ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਖੇਤੀਬਾੜੀ ਦੇ ਵਿੱਚ ਜਾਣਕਾਰੀ ਦੇ ਕੇ ਆਪਾਂ ਉਹਦੇ ਨਾਲ ਜੋੜੀਏ ਤਾਂ ਜੋ ਉਹ ਆਪਦਾ ਵਪਾਰ ਜਿਹੜਾ ਉਹ ਖੇਤੀ ਦੇ ਵਿੱਚੋਂ ਲੱਭਣ।
ਜੀ ਜੀ।
ਤੋਂ ਉਸ ਤਹਿਤ ਮੈਂ ਬੱਚਿਆਂ ਨੂੰ ਇਹ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਸੋਇਲ ਹੈਲਥ ਔਰ ਹਿਊਮਨ ਹੈਲਥ ਲਗਭਗ ਮਿਲਦੀਆਂ ਜੁਲਦੀਆਂ ਗੱਲਾਂ ਨੇ।
ਜੀ ਜੀ। ਹੂੰ
ਅਗਰ ਅਸੀਂ ਸੋਇਲ ਹੈਲਥ ਨੂੰ ਮੇਨਟੇਨ ਕਰ ਲੈਂਦੇ ਹਾਂ ਤੇ ਇਹਦੇ ਤੋਂ ਉੱਗਣ ਵਾਲੇ ਪੌਦੇ, ਇਸ ਤੋਂ ਉੱਗਣ ਵਾਲੀਆਂ ਫਸਲਾਂ, ਉਹਨਾਂ ਦੀ ਹੈਲਥ ਵਧੀਆ ਹੋ ਜਾਏਗੀ।
ਬਹੁਤ ਅੱਛਾ।
ਉਹਦੇ ਵਿੱਚ ਸਾਰੇ ਤੱਤ ਜਿਹੜੇ ਸਾਡੇ ਸਰੀਰ ਨੂੰ ਚਾਹੀਦੇ ਹੁੰਦੇ ਨੇ ਉਹ ਸਾਨੂੰ ਮਿਲਣੇ ਸ਼ੁਰੂ ਹੋ ਜਾਣਗੇ। ਅਤੇ ਅਸੀਂ ਡਿਜ਼ਾਇਨਡ ਖੇਤੀ ਦਾ ਇੱਕ ਮਾਡਲ ਤਿਆਰ ਕੀਤਾ ਜਿਹਦੇ ਵਿੱਚ ਫਲਾਂ ਦੇ ਬੂਟੇ ਔਰ ਫਸਲਾਂ ਜਿਹੜੀਆਂ ਨੇ ਇਕੱਠੀਆਂ ਲਈਆਂ ਜਾ ਸਕਦੀਆਂ ਨੇ।
ਜੀ ਜੀ।
ਉਹ ਇੱਕ ਕੈਲੰਡਰ ਬਣਵਾਇਆ। ਇਸ ਕੈਲੰਡਰ ਤਹਿਤ ਜਿਵੇਂ ਇੱਕ ਮੈਂ ਮੰਨਦਾ ਵੀ ਜੇ ਕੋਈ ਸਰਕਾਰੀ EMPLOYEE ਹੈ ਤਾਂ ਉਹਨੂੰ ਸਾਲ ਦੀਆਂ 12 ਸੈਲਰੀ ਮਿਲਦੀਆਂ ਨੇ ਔਰ ਇੱਕ ਜੇ ਅਗਰ ਕਿਸਾਨ ਨੂੰ 12 ਤੋਂ ਲੈ ਕੇ 18 ਫਸਲਾਂ ਪੂਰੇ ਸਾਲ ਦੀਆਂ ਮਿਲਣ ਤਾਂ ਉਹ ਕਿਤੇ ਜ਼ਿਆਦਾ ਸਟਰੋਂਗ ਹੋ ਸਕਦਾ ਹੈ ਇੱਕ ਸੈਲਰੀ ਮੈਨ ਦੇ ਮੁਕਾਬਲੇ, ਮਜ਼ਬੂਤ ਹੋ ਸਕਦਾ ਹੈ।
ਜੀ ਜੀ। ਜੀ ਜੀ। ਜੀ ਜੀ। ਆਰਥਿਕ ਪੱਖੋਂ ਮਜ਼ਬੂਤ ਹੋ ਸਕਦਾ ਹੈ।
ਤਾਂ ਉਸੇ ਤਹਿਤ ਅਸੀਂ ਡਿਜ਼ਾਇਨਡ ਖੇਤੀ ਦਾ ਮਾਡਲ ਜਿਹੜਾ ਹੈ ਆਪਦੇ ਖੇਤ 'ਚ ਬਣਾਇਆ, ਜਿਹਦਾ ਨਾਂ ਅਸੀਂ ਪਰਮਾ ਕਲਚਰ ਖੇਤੀ ਰੱਖਿਆ ਹੈ।
ਬਹੁਤ ਅੱਛਾ, ਬਹੁਤ ਅੱਛਾ।
ਔਰ ਉਹਦੇ ਵਿੱਚ ਅਸੀਂ ਟੋਟਲ 17 ਤਰ੍ਹਾਂ ਦੇ ਫਰੂਟ ਪਲਾਂਟ ਨੇ ਔਰ 37 ਤਰ੍ਹਾਂ ਦੇ ਆਰਡੀਨਰੀ ਪਲਾਂਟ ਨੇ ਔਰ ਉਹ ਦੋਨਾਂ ਦੇ ਵਿਰਾਸਤੀ ਪਲਾਂਟਸ ਨੂੰ ਵੀ ਸੰਭਾਲ ਕੇ ਔਰ ਫਰੂਟ ਪਲਾਂਟ ਨੂੰ ਵੀ ਸੰਭਾਲ ਕੇ ਅਸੀਂ ਬੱਚਿਆਂ ਨੂੰ ਜਿਹੜਾ ਹੈ ਵਧੀਆ ਤਰੀਕੇ ਨਾਲ ਡਿਜ਼ਾਇਨਡ ਖੇਤੀ ਦਾ ਮਾਡਲ ਉਹਨਾਂ ਲਈ ਪੇਸ਼ ਕੀਤਾ ਔਰ ਬੱਚੇ ਹੌਲੀ ਹੌਲੀ ਉਹਨਾਂ ਨੂੰ ਸਮਝ ਵੀ ਰਹੇ ਨੇ ਔਰ ਉਹਦੇ ਰਿਜ਼ਲਟ ਵੀ ਆ ਰਹੇ ਨੇ ਸਾਡੇ ਕੋਲ।
ਵਾਹ ਜੀ, ਬਹੁਤ।
ਅੱਛਾ ਰਾਜਕੁਮਾਰ ਜੀ, ਮੈਂ ਤੁਹਾਨੂੰ ਜੇ ਸੁਪਨਿਆਂ ਦਾ ਜਾਦੂਗਰ ਕਵਾਂ ਤੇ ਮੇਰੇ ਖਿਆਲ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਏਗੀ। ਇਸੇ ਹੀ ਗੱਲ ਦੇ ਨਾਲ ਮੈਂ ਜੁੜਵੀਂ ਹੋਈ ਕਿ ਤੁਸੀਂ ਬਿਲਕੁਲ ਸ਼ਹਿਰ ਦੇ ਆਬੋ ਹਵਾ ਤੋਂ ਦੂਰ ਇੱਥੇ ਹੀ ਜੰਗਲ ਵਿੱਚ ਮੰਗਲ ਬਣਾਇਆ ਔਰ ਤਕਰੀਬਨ ਕਿੰਨੇ ਸਾਲ ਹੋ ਗਏ ਤੁਹਾਡੀ ਸੰਸਥਾ ਨੂੰ?
ਸਾਡੀ ਸੰਸਥਾ ਨੂੰ ਟੋਟਲ ਹੁਣ 25 ਸਾਲ ਹੋ ਚੁੱਕੇ ਨੇ।
ਹਾਂ, 25 ਸਾਲਾਂ ਦਾ ਬੜਾ ਵੱਡਾ ਇੱਕ, ਜਿਹਨੂੰ ਆਪਾਂ ਸਿਲਵਰ ਜੁਬਲੀ ਕਹਿੰਦੇ ਹਾਂ, ਬੜਾ ਵੱਡਾ ਸਮਾਂ ਹੁੰਦਾ। ਤੇ ਰਾਜਕੁਮਾਰ ਜੀ, ਤੁਹਾਨੂੰ ਲੱਗਦਾ ਹੈ ਇੱਕ ਤੁਹਾਨੂੰ ਇਹ ਸਕੂਨ ਦੇ ਨਾਲ ਨਾਲ ਕਿ ਤੁਹਾਡੇ ਸੁਪਨਿਆਂ ਨੂੰ ਬੂਰ ਪਿਆ ਹੋਵੇ, ਤੁਹਾਡੀਆਂ ਜੋ ਆਸਾਂ ਉਮੀਦਾਂ ਸੀ ਉਹ ਮੁਕੰਮਲ ਹੋਣ ਜਾ ਰਹੀਆਂ ਹੋਣ, ਉਹਦੀ ਕੋਈ ਉਦਾਹਰਨ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਸਰ, ਹਮੇਸ਼ਾ ਇੱਕ ਪਿਓ ਜਿਹੜਾ ਹੈ ਉਹ ਸੋਚਦਾ ਵੀ ਜੋ ਚੀਜ਼ਾਂ, ਜੋ ਖਾਹਿਸ਼ਾਂ ਮੈਂ ਪੂਰੀਆਂ ਨਹੀਂ ਕਰ ਸਕਿਆ, ਮੇਰਾ ਬੱਚਾ ਜ਼ਰੂਰ ਕਰੇ।
ਬਿਲਕੁਲ ਬਿਲਕੁਲ।
ਉਸੇ ਹੀ ਤਹਿਤ ਮੇਰੇ ਕੋਲ ਜਿਹੜੇ ਪੇਰੈਂਟਸ ਬੱਚੇ ਛੱਡ ਕੇ ਜਾਂਦੇ ਨੇ, ਮੈਂ ਉਹਨਾਂ ਦੀ ਸਾਰੀਆਂ ਭਾਵਨਾਵਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਬਹੁਤ ਅੱਛਾ,
ਜਿਵੇਂ ਫਾਰ ਐਗਜ਼ਾਮਪਲ ਲਿਟਰੇਚਰ ਨਾਲ ਜੁੜੀਆਂ ਗੱਲਾਂ, ਮੈਂ ਹੁਣ ਤੱਕ ਆਪਣੇ ਸਕੂਲ ਦੇ ਵਿੱਚ ਲਗਭਗ 110 ਕਰੀਬ ਕਰੀਬ ਰਾਈਟਰ ਜਿਹੜੇ ਨੇ ਉਹ ਬੱਚਿਆਂ ਦੇ ਰੂਬਰੂ ਕਰਾ ਚੁੱਕਿਆ, ਜਿਨ੍ਹਾਂ 'ਚ ਨਾਮੀ ਰਾਈਟਰ ਦਾ ਆਪਾਂ ਨਾਂ ਗਿਣੀਏ ਤਾਂ ਸੁਰਜੀਤ ਪਾਤਰ, ਜਸਵੰਤ ਸਿੰਘ ਕੰਵਲ, ਅਜਮੇਰ ਸਿੰਘ ਔਲਖ, ਬਲਦੇਵ ਸਿੰਘ ਸੜਕਨਾਮਾ, ਓਮ ਪ੍ਰਕਾਸ਼ ਗਾਸ਼ੋ, ਇਸ ਤਰ੍ਹਾਂ ਦੀ ਬੜੀ ਲੰਬੀ ਲਿਸਟ ਹੈ ਜਿਹੜੇ ਬੱਚਿਆਂ ਦੇ ਰੂਬਰੂ ਹੋਏ ਪੱਤਰ ਜਿਹੜੇ ਸਾਹਿਤਕਾਰ ਨੇ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਅੱਛਾ। ਵਾਹ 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 ਵਾਹ। ਬਿਲਕੁਲ। ਤੁਹਾਡੀ ਇਸ ਗੱਲ ਦੇ ਵਿੱਚ ਹੋਰ ਐਡ ਕਰ ਦੇਵਾਂ ਤੇ ਮੈਨੂੰ ਯਾਦ ਆਉਂਦਾ ਕਿ ਪ੍ਰਿੰਸੀਪਲ ਸਰਵਣ ਸਿੰਘ ਵੀ ਤੁਹਾਡੇ ਇਸ ਸੰਸਥਾ ਦੇ ਵਿੱਚ ਹੋ ਕੇ ਗਏ ਹੈ ਔਰ ਉਸ ਤੋਂ ਬਾਅਦ ਮੇਰੇ ਕੋਲ ਪਹੁੰਚੇ ਨੇ ਔਰ ਬਹੁਤ ਤੁਹਾਡੀ ਇਸ ਸੰਸਥਾ ਦੀ ਉਹਨਾਂ ਨੇ ਬੜੀ ਤਾਰੀਫ ਕੀਤੀ ਉਹਨਾਂ ਨੇ।
ਹਾਂ ਬਿਲਕੁਲ ਸਰ, ਔਰ ਸਾਡੀ ਇਹ ਕੋਸ਼ਿਸ਼ ਵੀ ਰਹਿੰਦੀ ਵੀ ਜਿਹੜੇ ਵੀ ਸਾਹਿਤਕਾਰ ਨੂੰ ਅਸੀਂ ਬੱਚਿਆਂ ਦੇ ਰੂਬਰੂ ਕਰਾਈਏ, ਉਹਨਾਂ ਦੀਆਂ ਜਿੰਨੀਆਂ ਵੀ ਲਿਖਤਾਂ ਸਮਾਜ ਨੂੰ ਮਿਲੀਆਂ ਨੇ ਉਹ ਸਾਰੀਆਂ ਸਾਰੀਆਂ ਸਾਡੀ ਲਾਇਬ੍ਰੇਰੀ 'ਚ ਮੌਜੂਦ ਹੋਣ, ਔਰ ਅਸੀਂ ਕੁਝ ਦਿਨ ਪਹਿਲਾਂ ਤੋਂ ਹੀ ਉਹ ਸਾਰੀਆਂ ਲਿਖਤਾਂ ਬੱਚਿਆਂ ਨੂੰ ਵੰਡ ਦਿੰਦੇ ਹਾਂ ਤਾਂ ਜੋ ਜਦੋਂ ਵੀ ਉਹ ਰੂਬਰੂ ਹੋਣ ਤਾਂ ਉਹਨਾਂ ਦੀ ਲਿਖਤਾਂ ਦੇ ਸੰਬੰਧਿਤ ਹੀ ਜਿਹੜੇ ਨੇ ਉਹਨਾਂ ਨਾਲ ਸਵਾਲ ਜਵਾਬ ਕਰਨ।
ਬਹੁਤ ਅੱਛਾ, ਬਹੁਤ ਅੱਛਾ। ਰਾਜਕੁਮਾਰ ਜੀ, ਕਲਾ ਤੇ ਸਾਹਿਤ, ਤੁਸੀਂ ਖੁਦ ਇੱਕ ਕਲਾਕਾਰ ਹੋ, ਤੁਹਾਡੇ ਅੰਦਰ ਮੁਸੱਵਰੀ ਵਾਲੇ ਬੜੇ ਵੱਡੇ ਗੁਣ ਨੇ। ਤੇ ਜੇ ਮੈਂ ਕਹਾਂ, ਆਪਣੇ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰਾਂ ਕਿ ਰਾਜਕੁਮਾਰ ਸਾਡੇ ਹੱਥਾਂ ਵਿੱਚ ਇੱਕ ਕੱਚੀ ਮਿੱਟੀ ਵਾਂਗੂ ਪੱਕੀ ਮਿੱਟੀ ਬਣ ਕੇ ਫਿਰ ਉਸਨੇ ਇਸ ਆਪਣੇ ਬੁਰਸ਼ ਸ਼ੂਹਾਂ ਦੇ ਨਾਲ, ਆਪਣੀ ਉਸ ਕਲਾ ਦੇ ਨਾਲ ਬਹੁਤ ਪ੍ਰਭਾਵਿਤ ਕੀਤਾ। ਉਸ ਕਲਾ ਨੂੰ ਅੱਗੇ ਵੀ ਤੁਸੀਂ ਤੋਰਿਆ ਜਾਂ ਸਕੂਲ ਕਾਲਜ ਤੋਂ ਬਾਅਦ ਤੁਸੀਂ ਉਸ ਨੂੰ ਬੰਦ ਕਰ ਦਿੱਤਾ?
ਨਹੀਂ ਸਰ, ਉਹ ਗੁਣ ਹੈਗੇ ਨੇ ਮੇਰੇ ਵਿੱਚ ਅੱਜ ਵੀ, ਔਰ ਮੈਂ ਕੋਸ਼ਿਸ਼ ਕਰ ਰਿਹਾ ਵੀ ਉਹ ਗੁਣ ਸਾਰੇ ਬੱਚਿਆਂ 'ਚ ਚਲੇ ਜਾਣ।
ਜੀ, ਬਹੁਤ ਅੱਛਾ।
ਹੁਣ ਜਿਹੜੀ ਸਾਡੇ ਸਕੂਲ ਦੀ ਮਾਰਨਿੰਗ ਅਸੈਂਬਲੀ ਹੈ ਉਹ ਲਗਭਗ 120 ਮਿੰਟਾਂ ਦੀ ਹੁੰਦੀ ਹੈ, ਜਦੋਂ ਕਿ ਆਮ ਤੌਰ ਸਕੂਲਾਂ 'ਚ 20 ਮਿੰਟਾਂ ਤੋਂ ਵੱਧ ਨਹੀਂ ਹੁੰਦੀ।
ਹਾਂਜੀ, ਵਾਹ ਵਾਹ,
ਤਾਂ ਇਹ ਜਿਹੜਾ ਇੱਕ ਘੰਟਾ ਜਿਹੜਾ ਅਸੀਂ ਮਾਰਨਿੰਗ ਅਸੈਂਬਲੀ ਦਾ ਬੱਚਿਆਂ ਨੂੰ ਦਿੱਤਾ ਹੈ, ਉਹਦੇ 'ਚ ਅਸੀਂ 13 ਕਲਾਵਾਂ ਦਾ ਬੱਚਿਆਂ ਨੂੰ ਹੁਨਰ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ ਬਿਲਕੁਲ। ਬਹੁਤ ਅੱਛਾ।
ਪੂਰੇ ਸਕੂਲ ਦੇ ਬੱਚਿਆਂ ਨੂੰ 13 ਹਿੱਸਿਆਂ 'ਚ ਵੰਡ ਲੈਂਦੇ ਹਾਂ ਅਸੀਂ, ਜਿਹਦੇ 'ਚ 6 ਤਾਂ ਸਪੋਰਟਸ ਦੇ ਹਿੱਸੇ 'ਚ ਚਲੇ ਜਾਂਦੇ ਨੇ, ਬਾਕੀ 7-8 ਆਈਟਮਾਂ ਜਿਹੜੀਆਂ ਨੇ ਉਹ ਸਾਡੀਆਂ ਆਫ ਸਟੇਜ ਵਾਲੀਆਂ ਨੇ ਅਤੇ ਇੰਨੀਆਂ ਹੀ ਆਈਟਮਾਂ ਜਿਹੜੀਆਂ ਨੇ ਸਾਡੀਆਂ ਔਨ ਸਟੇਜ ਵਾਲੀਆਂ ਆਈਟਮਾਂ ਨੇ, ਜਿਨ੍ਹਾਂ ਦੀ ਅਸੀਂ ਬਾਖੂਬੀ ਤਿਆਰੀ ਕਰਵਾਉਂਦੇ ਰਹਿੰਦੇ ਹਾਂ।
ਬਹੁਤ ਅੱਛਾ। ਵਾਹ ਜੀ ਵਾਹ। ਬਹੁਤ ਅੱਛਾ। ਬਹੁਤ ਅੱਛਾ।
ਔਰ ਅਜੇ ਅਗਰ ਵੰਡ ਕਰੀਏ ਤਾਂ 250 ਦੇ ਕਰੀਬ ਬੱਚੇ ਜਿਹੜੇ ਨੇ ਉਹ ਸਪੋਰਟਸ ਦੇ ਵਿੱਚ ਚਲੇ ਗਏ ਨੇ, ਔਰ ਇੰਨੇ ਕੁ ਬੱਚੇ 250 ਦੇ ਕਰੀਬ ਜਿਹੜੇ ਨੇ ਉਹ ਡਾਂਸ ਵਾਲੇ 'ਚ ਨੇ, 50 ਕੁ ਬੱਚੇ ਜਿਹੜੇ ਨੇ ਉਹ ਸਾਡੇ ਅੱਛੇ ਸਿੰਗਰ ਨੇ, ਔਰ 50 ਕੁ ਬੱਚੇ ਦੇ ਕਰੀਬ ਕਰੀਬ ਉਹ ਅੱਛੇ ਜਿਹੜੇ ਨੇ ਰਾਈਟਰ ਨੇ, ਜਿਹੜੇ ਕ੍ਰੀਏਟਿਵ ਰਾਈਟਰ, ਜਿਹਨੂੰ ਆਪਾਂ ਕਹਿੰਦੇ ਕਵਿਤਾ ਲਿਖਣ ਦਾ ਹੁਨਰ, ਕਹਾਣੀਆਂ ਲਿਖਣ ਦਾ ਹੁਨਰ, ਲੇਖ ਲਿਖਣ ਦਾ ਹੁਨਰ ਜਿਹੜਾ ਉਹਨਾਂ ਬੱਚਿਆਂ ਕੋਲ ਹੈਗਾ।
ਬਹੁਤ ਅੱਛਾ। ਬਹੁਤ ਅੱਛਾ। ਬਹੁਤ ਅੱਛਾ। ਬਹੁਤ ਅੱਛਾ।
ਇਸ ਤਰੀਕੇ ਨਾਲ ਹਰ ਕੈਟਾਗਰੀ ਦੇ ਵਿੱਚ ਕਿਤੇ ਵੱਧ ਕਿਤੇ ਘੱਟ ਕਾਫੀ ਅੱਛੇ ਆਰਟਿਸਟ ਧੀਰੇ ਧੀਰੇ ਪੈਦਾ ਹੋ ਰਹੇ ਨੇ। ਔਰ ਪੁਰਾਣੇ ਅਗਰ ਬੱਚਿਆਂ ਦੀ ਗੱਲ ਕਰਾਂ ਤਾਂ ਵਿੱਚ ਕੁਝ ਬੱਚੇ ਅਜਿਹੇ ਨੇ ਜਿਹੜੇ ਸਥਾਪਿਤ ਕਲਾਕਾਰ ਬਣ ਚੁੱਕੇ ਨੇ।
ਬਹੁਤ ਅੱਛਾ। ਜੀ ਜੀ
ਸਾਡੇ ਸਕੂਲ ਦਾ ਹੁਣ ਇੱਕ ਅਧਿਆਪਕ ਜਿਹੜਾ ਕਿ ਇਸ ਸਕੂਲ 'ਚ ਪਹਿਲਾਂ ਸਟੂਡੈਂਟ ਰਿਹਾ, ਉਹਨੇ ਆਪਦੀ ਹੁਣ ਕਵਿਤਾ ਦੀ ਕਿਤਾਬ ਛਾਪੀ ਹੈ, ਜਿਹਦਾ ਨਾਂ ਰੱਖਿਆ ਪੋਟਲੀ।
ਜੀ। ਬਹੁਤ ਅੱਛਾ। ਕੁਮਾਰ ਜੀ, ਜਿਹੜੇ ਸੁਪਨੇ ਜਦੋਂ ਹਕੀਕਤ ਵਿੱਚ ਤਬਦੀਲ ਹੁੰਦੇ ਹੈ ਤਾਂ ਉਹਦੇ ਇੱਕ ਸਕੂਨ ਆਉਂਦਾ ਹੈ। ਉਹ ਸਕੂਨ ਮੇਰੇ ਖਿਆਲ ਉਹਦੇ ਅੱਗੇ ਦੌਲਤਾਂ ਦੁਨਿਆਵੀ ਉਹ ਕਿਸੇ ਉਹਨਾਂ ਦੀ ਕੋਈ ਕੀਮਤ ਨਹੀਂ ਹੁੰਦੀ। ਸੋ ਜਿਹੜੀ ਤੁਹਾਨੂੰ ਅਸਲੀ ਰੂਹਾਨੀ ਜੋ ਆਨੰਦ ਹੈ, ਉਹ ਖੁਸ਼ੀ ਹੈ, ਕੋਈ ਉਹਦਾ ਅਹਿਸਾਸ ਜਾਂ ਤੁਹਾਡੀ ਜੋ ਪ੍ਰਾਪਤੀ ਕੋਈ ਵਿਦਿਆਰਥੀ ਦੇ ਰੂਪ ਵਿੱਚ, ਜਿਵੇਂ ਤੁਸੀਂ ਆ ਕਲਾਕਾਰ ਕਵਿਤਾਕਾਰ ਦੀ ਗੱਲ ਕੀਤੀ ਹੈ, ਉਹਦੀ ਕਵਿਤਾ ਦੀ ਗੱਲ ਕੀਤੀ, ਕੋਈ ਹੋਰ ਤੁਹਾਡੇ ਗਿਣਨਯੋਗ ਨਾਮ, ਤੁਹਾਡੀ ਪ੍ਰਾਪਤੀ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੋ।
ਬਿਲਕੁਲ ਸਰ, ਜੇ ਅਸੀਂ ਆਲ ਰਾਊਂਡ ਡਿਵੈਲਪਮੈਂਟ ਆਮ ਸਕੂਲਾਂ 'ਚ ਸਲੋਗਨ ਲਿਖਿਆ ਹੋਇਆ ਮਿਲਦਾ ਹੈ, ਲੇਕਿਨ ਸੱਚਮੁੱਚ ਬਹੁਤ ਘੱਟ ਸਕੂਲ ਹੋਣਗੇ ਜਿਹੜੇ ਆਲ ਰਾਊਂਡ ਡਿਵੈਲਪਮੈਂਟ ਦੇ ਉੱਪਰ ਕੰਮ ਕਰਦੇ ਨੇ, ਅਤੇ ਅਸੀਂ ਸਰਬਪੱਖੀ ਵਿਕਾਸ ਦੇ ਉੱਪਰ ਪ੍ਰੋਪਰ ਕੰਮ ਕਰ ਰਹੇ ਹਾਂ।
ਜੀ। ਜੀ।
ਔਰ ਉਹਦੇ ਤਹਿਤ ਹੁਣ ਤੱਕ ਜੇ ਅਗਰ ਸਥਾਪਿਤ ਵਿਅਕਤੀਆਂ ਦੀ ਗੱਲ ਕਰੀਏ ਤਾਂ ਦਾਨਵੀਰ ਬੱਚਾ ਹੈ, ਤੁਸੀਂ ਉਸ ਪਰਿਵਾਰ ਤੋਂ ਜਾਣਕਾਰੀ ਜਾਣਦੇ ਵੀ ਹੋ, ਉਹ ਬੱਚਾ ਹੁਣ ਜੱਜ ਦੀ ਪੋਸਟ 'ਤੇ ਹੈ।
ਬਹੁਤ ਅੱਛਾ। ਜੀ। ਹੂੰ। ਜੀ ਜੀ। ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ।
ਉਸ ਤੋਂ ਬਾਅਦ ਅਗਰ ਅਸੀਂ ਗੱਲ ਕਰੀਏ ਇੱਕ ਬੱਚਾ ਗੁਰਪ੍ਰੀਤ, ਉਹ ਜਿਹੜਾ ਕਿ ਸਾਡੇ ਕੋਲ ਥੀਏਟਰ ਔਰ ਸਿੰਗਿੰਗ ਦਾ ਜਿਹੜਾ ਹੁਨਰ ਲੈ ਕੇ ਗਿਆ ਸੀ, ਹੁਣ ਉਹ ਸਥਾਪਿਤ ਆਰਟਿਸਟ ਹੈ ਔਰ ਪਟਿਆਲੇ ਸਥਾਪਿਤ ਹੈ ਉਸ ਟਾਈਮ।
ਜੀ। ਜੀ।
ਉਹਨੂੰ ਬਹੁਤ ਸਾਰੀ ਮੂਵੀਜ਼ ਅਤੇ ਬਹੁਤ ਸਾਰੇ ਜਿਹੜੀਆਂ ਸਟੇਜਾਂ ਉਹਨੂੰ ਪ੍ਰਾਪਤ ਹੋਈਆਂ ਨੇ।
ਬਹੁਤ ਅੱਛਾ। ਬਹੁਤ ਅੱਛਾ, ਬਹੁਤ
ਇਸੇ ਤਰ੍ਹਾਂ ਕਲਾ ਦੇ ਖੇਤਰ ਦੇ ਵਿੱਚ ਇੱਕ ਬੱਚਾ ਹੈ ਸਿਮਰਪਾਲ, ਉਹ ਬੱਚਾ ਹੁਣ ਬੈਂਕ EMPLOYEE ਹੈ, ਲੇਕਿਨ ਬੈਂਕ EMPLOYEE ਹੋਣ ਦੇ ਨਾਲ ਨਾਲ ਬਹੁਤ ਅੱਛਾ ਪੇਂਟਰ ਵੀ ਹੈ ਔਰ ਉਹ ਇੱਕ ਸਥਾਪਿਤ ਪੇਂਟਰ ਵੀ ਨਾਲ ਪੇਂਟਿੰਗ ਦੇ ਰੂਪ ਵਿੱਚ ਕੰਮ ਕਰਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ ਅਤੇ ਉਹ ਆਪਣੀਆਂ ਪੇਂਟਿੰਗ ਜਿਹੜੀਆਂ ਨੇ ਉਹ ਫੇਸਬੁੱਕ ਦੇ ਉੱਪਰ ਕਾਫੀ ਜਿਹੜੀਆਂ ਨੇ ਪੇਸ਼ ਕਰਦਾ ਰਹਿੰਦਾ ਔਰ ਉਹਦੇ ਨਾਲ ਵਿਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੇ ਨੇ ਕਸਟਮਰ ਜੁੜੇ ਹੋਏ ਨੇ।
ਜੀ। ਹੂੰ। ਬਹੁਤ ਅੱਛਾ। ਜੀ ਜੀ।
ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਬੱਚੇ ਨੇ ਜਿਹੜੇ ਸਥਾਪਿਤ ਕਲਾਕਾਰ ਦੇ ਰੂਪ ਵਿੱਚ ਮੈਂ ਨਾਂ ਗਿਣ ਸਕਦਾ ਵੀ ਜਿਹੜੇ ਇਸੇ ਸਕੂਲ ਤੋਂ ਕਿਸੇ ਟਾਈਮ ਉਹਨਾਂ ਦਾ ਐਜੂਕੇਸ਼ਨ ਦੇਣ ਦਾ ਸਾਨੂੰ ਸੁਭਾਗ ਮਿਲਿਆ, ਪ੍ਰਾਪਤ ਹੋਇਆ ਸੀਗਾ।
ਬਹੁਤ ਅੱਛਾ। ਬਹੁਤ ਅੱਛਾ, ਬਹੁਤ ਅੱਛਾ। ਰਾਜਕੁਮਾਰ ਜੀ, ਜਿਹੜੀ ਪੇਂਡੂ ਖੇਤਰ ਦੀ ਵਿੱਦਿਆ ਹੈ, ਇਹਦੇ 'ਚ ਬਹੁਤ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਮੈਨੂੰ ਕਦੀ ਐਂ ਵੀ ਲੱਗਦਾ ਹੈ ਕਿ ਸ਼ਾਇਦ ਤੁਸੀਂ ਘਰ ਫੂਕ ਤਮਾਸ਼ਾ ਦੇਖਿਆ ਹੋਵੇ, ਜਿਵੇਂ ਤੁਸੀਂ ਦੱਸਿਆ ਮੈਨੂੰ ਕਿ ਬਜ਼ੁਰਗਾਂ ਦੀ ਹੈਡਮਾਸਟਰ ਸਾਹਿਬ ਸੀ ਤੁਹਾਡੇ ਪਾਪਾ ਜੀ, ਔਰ ਉਹਨਾਂ ਦੀ ਤਕਰੀਬਨ ਸਾਰੀ ਕਮਾਈ ਤੁਸੀਂ ਇਸੇ ਜਿਹੜੇ ਕਿੱਤੇ ਦੇ ਵਿੱਚ ਵਿੱਦਿਆ ਦਾਨੀ ਦੇ ਤੌਰ ਦੇ ਉੱਤੇ ਤੁਸੀਂ ਇਸ ਵਿੱਚ ਲਗਾ ਦਿੱਤੀ ਹੈ। ਤੁਹਾਨੂੰ ਹੁਣ ਉਹਦਾ ਕੋਈ ਆਊਟਪੁੱਟ ਜਿਹੜੀ ਲੱਗਦੀ ਹੈ ਕਿ ਕੋਈ ਪਛਤਾਵਾ ਤਾਂ ਨਹੀਂ ਹੈ ਕਿ ਪੇਂਡੂ ਖੇਤਰ ਦੇ ਵਿੱਚ ਆ ਕੇ, ਜਾਂ ਤੁਹਾਨੂੰ ਕਿਤੇ ਸ਼ਹਿਰ ਦੇ ਵਿੱਚ ਉਹੀ ਪੂੰਜੀ ਲਗਾ ਲੈਂਦੇ ਤਾਂ ਸ਼ਾਇਦ ਤੁਸੀਂ ਕੋਈ ਆਰਥਿਕ ਪੱਖੋਂ ਵੱਡੇ ਹੋ ਜਾਂਦੇ, ਕੋਈ ਇਸ ਤਰ੍ਹਾਂ ਦੀ ਕੋਈ ਦੁਬਿਧਾ ਤਾਂ ਨਹੀਂ ਤੁਹਾਡੇ ਮਨ ਵਿੱਚ?
ਨਹੀਂ ਸਰ, ਇਸ ਤਰ੍ਹਾਂ ਦਾ ਕੋਈ ਨਹੀਂ। ਬਲਕਿ ਮੇਰੇ ਦੋਸਤ ਕਹਿੰਦੇ ਰਹਿੰਦੇ ਨੇ, ਕਹਿੰਦੇ ਵੀ ਜੇ ਇਹੀ ਅਦਾਰਾ ਕਿਤੇ ਸ਼ਹਿਰ ਦੇ ਵਿੱਚ ਖੋਲ੍ਹਿਆ ਹੁੰਦਾ ਤਾਂ ਜਿਹੜੇ ਤੁਹਾਡਾ ਆਰਥਿਕ ਪੱਖ ਕਾਫੀ ਸਟਰੋਂਗ ਹੋ ਜਾਣਾ ਸੀ।
ਜੀ। ਜੀ।
ਲੇਕਿਨ ਮੈਂ ਕਦੀ ਨਹੀਂ ਇਸ ਤਰੀਕੇ ਨਾਲ ਸੋਚਿਆ, ਅੱਜ ਵੀ ਨਹੀਂ ਸੋਚਿਆ।
ਬਹੁਤ ਅੱਛਾ।
ਔਰ ਕਈ ਵਾਰੀ ਪੇਰੈਂਟਸ ਕਹਿੰਦੇ ਵੀ ਨੇ ਵੀ ਤੁਹਾਡੀ ਫੀਸ ਜਿਹੜੀ ਸਕੂਲਾਂ ਦੇ ਮੁਕਾਬਲੇ ਬਹੁਤ ਘੱਟ ਹੈ, ਲੇਕਿਨ ਸ਼ਹਿਰੀ ਸਕੂਲਾਂ ਦੇ ਮੁਕਾਬਲੇ ਬਹੁਤ ਘੱਟ ਹੈ।
ਹੂੰ।
ਲੇਕਿਨ ਮੈਂ ਕਿਹਾ ਵੀ ਮੈਨੂੰ ਘੱਟ ਹੀ ਠੀਕ ਹੈ, ਵੀ ਮੇਰਾ ਇਸ ਫੀਸ ਨਾਲ ਜਿਹੜਾ ਜਦੋਂ ਕਿ ਸਾਰਾ ਅਦਾਰਾ ਚੱਲ ਰਿਹਾ, ਸਾਰਿਆਂ ਦੀ ਮੈਂ ਸੇਵਾਵਾਂ ਦੇ ਰਿਹਾ, ਤਾਂ ਮੈਨੂੰ ਇਸ ਤੋਂ ਬਾਅਦ ਵਧਾਉਣ ਦੀ ਵੀ ਜ਼ਰੂਰਤ ਨਹੀਂ ਹੈ।
ਜੀ ਜੀ। ਬਹੁਤ ਅੱਛਾ।
ਕਿਉਂਕਿ ਜਿਹੜੀ ਇਸ ਧਰਤੀ 'ਤੇ ਰਹਿ ਕੇ ਖਾਣੇ ਤਾਂ ਦੋ ਫੁਲਕੇ ਨੇ ਮਨੁੱਖ ਨੇ, ਉਹ ਜਿਹੜਾ ਸੰਤੁਸ਼ਟੀ ਸਾਨੂੰ ਪ੍ਰਾਪਤ ਹੋ ਰਹੀ ਹੈ, ਉਹ ਸਬਰ ਸਾਨੂੰ ਜਿਹੜਾ ਸਾਡੇ ਪੇਰੈਂਟਸ ਹਮੇਸ਼ਾ ਹੀ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਕਿਸੇ ਦਾ ਨੁਕਸਾਨ ਨਹੀਂ ਹੋਣ ਦੇਣਾ, ਆਧੇ ਜਿਵੇਂ 10 ਰੁਪਏ ਦਾ ਨੁਕਸਾਨ ਹੋ ਜਾਏ ਕੋਈ ਡਰ ਨਹੀਂ।
ਬਿਲਕੁਲ ਜੀ।
ਤਾਂ ਉਸ ਹੀ ਧਾਰਨਾ ਤਹਿਤ ਅਸੀਂ ਆਧਾ ਨੁਕਸਾਨ ਸਹਿਣ ਕਰਨ ਲਈ ਤਿਆਰ ਹਾਂ, ਲੇਕਿਨ ਅਸੀਂ ਕਿਸੇ ਥਰਡ ਪਰਸਨ ਦਾ ਨੁਕਸਾਨ ਕਰਨ ਲਈ ਬਿਲਕੁਲ ਵੀ ਮਾਨਸਿਕ ਤੌਰ 'ਤੇ ਤਿਆਰ ਨਹੀਂ।
ਬਹੁਤ ਅੱਛਾ। ਵਾਹ ਜੀ ਵਾਹ। ਰਾਜਕੁਮਾਰ ਜੀ, ਵੇਖੋ, ਸਮਾਜ ਤੋਂ ਅਸੀਂ ਬਹੁਤ ਕੁਝ ਲੈਂਦੇ ਹਾਂ ਔਰ ਸਮਾਜ ਨੂੰ ਦੇਣ ਵਾਸਤੇ ਅਸੀਂ ਚੁੱਪ ਵੱਟ ਜਾਂਦੇ ਹਾਂ, ਅਸੀਂ ਪਾਸਾ ਵੱਟ ਜਾਂਦੇ ਹਾਂ। ਔਰ ਮੇਰੇ ਲਈ ਇਹ ਅਤਿਅੰਤ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਵਿਦਿਆਰਥੀ, ਮੇਰੀ ਜਿਹੜੀ ਖੁਸ਼ਬੂ ਹੈ, ਔਰ ਉਸ ਨੇ ਇੱਕ ਮਨ ਦੇ ਵਿੱਚ ਜਿਹੜੀ ਹੈ ਇੱਕ ਜਿਹੜਾ ਸੰਕਲਪ ਹੈ ਵਿੱਦਿਆ ਦੇ ਪ੍ਰਸਾਰ ਦਾ, ਪ੍ਰਚਾਰ ਦਾ, ਸਾਹਿਤ ਦੇ ਪ੍ਰਸਾਰ ਦਾ, ਪ੍ਰਚਾਰ ਦਾ, ਕਲਾ ਦੇ ਪ੍ਰਚਾਰ ਦਾ, ਪ੍ਰਸਾਰ ਦਾ, ਜੋ ਤੁਸੀਂ ਬੀੜਾ ਚੁੱਕਿਆ ਹੈ, ਉਹਦੇ ਲਈ ਤੁਹਾਨੂੰ ਬਹੁਤ ਬਹੁਤ ਮੈਂ ਸ਼ੁਭ ਕਾਮਨਾ ਵੀ ਦੇਵਾਂਗਾ। ਅਤੇ ਜਾਂਦਿਆਂ ਜਾਂਦਿਆਂ ਸਾਡੇ ਦਰਸ਼ਕਾਂ ਦੇ ਨਾਲ ਕੋਈ ਤੁਹਾਡਾ ਕੋਈ ਸੰਦੇਸ਼, ਕੋਈ ਤੁਹਾਡੇ ਦਿਲ ਦੀ ਕੋਈ ਗੱਲ ਕਰਨੀ ਚਾਹੋ ਤਾਂ ਜ਼ਰੂਰ ਕਰੋ।
ਧੰਨਵਾਦ ਸਰ। ਵੈਸੇ ਮੇਰਾ ਮਨ ਦੀ ਇੱਛਾ ਹੈ ਵੀ ਸਾਨੂੰ ਬਾਹਰ ਦੇ ਵਿਦੇਸ਼ਾਂ ਵੱਲ ਜਾਣ ਦੀ ਜ਼ਰੂਰਤ ਨਹੀਂ ਹੈ, ਔਰ ਅਸੀਂ ਚਾਹੁੰਦੇ ਵੀ ਅਸੀਂ ਆਪਦੀ ਧਰਤੀ 'ਤੇ ਰਹੀਏ।
ਜੀ। ਜੀ ਜੀ।
ਜਿਹੜੀ ਇੰਨੀ ਸੋਹਣੀ ਅਤੇ ਸੁਖਾਵੀਂ ਸਾਨੂੰ ਧਰਤੀ ਮਿਲੀ ਹੈ, ਇਹਦੇ 'ਤੇ ਅਸੀਂ ਆਪਦਾ ਹੁਨਰ ਲਾਈਏ।
ਜੀ ਜੀ। ਜੀ।
ਜਿਹੜੀ ਗੱਲ ਤੋਂ ਅਸੀਂ ਪੂਰੀ ਧਰਤੀ 'ਤੇ ਪ੍ਰਸਿੱਧ ਹੈ, ਪੰਜਾਬ ਜਿਹੜਾ ਅੰਨਦਾਤਾ ਰਿਹਾ ਹੈ, ਤਾਂ ਉਹਨੂੰ ਅਸੀਂ ਹੁਣ ਸਿਹਤਮੰਦ ਅਤੇ ਵਧੀਆ ਅਨਾਜ ਪੈਦਾ ਕਰਨ ਵਾਲਾ ਅੰਨਦਾਤਾ ਬਣਾਈਏ, ਤਾਂ ਜੋ ਸਮਾਜ ਦੀ ਉਹਦੇ ਵਿੱਚ ਵੀ ਸੁਰੱਖਿਆ ਹੋ ਸਕੇ, ਸਿਹਤਕ ਸੁਰੱਖਿਆ ਵੀ ਹੋ ਸਕੇ।
ਹੂੰ। ਬਹੁਤ ਅੱਛਾ। ਬਹੁਤ ਅੱਛਾ।
ਇਹਦੇ ਪ੍ਰਤੀ ਸਾਨੂੰ ਲਾਮਬੰਦ ਹੋਣ ਦੀ ਜ਼ਰੂਰਤ ਹੈ ਔਰ ਬੱਚਿਆਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸ ਤਰੀਕੇ ਦੀ ਗਾਈਡੈਂਸ ਦਿਆਂ ਵੀ ਉਹ ਖੇਤੀ ਨਾਲ ਜੁੜਨ ਔਰ ਖੇਤੀ ਨਾਲ ਜੁੜ ਕੇ ਸਮਾਜ ਦੇ ਵਿੱਚ ਇੱਕ ਨਿਰੋਗੀ ਕਾਇਆ ਵਾਲਾ ਸਮਾਜ ਦੁਬਾਰੇ ਸਿਰਜਣ।
ਬਹੁਤ ਅੱਛਾ। ਬਹੁਤ ਅੱਛਾ, ਬਹੁਤ ਅੱਛਾ।
ਧੰਨਵਾਦ ਸਰ।
ਰਾਜਕੁਮਾਰ ਜੀ, ਜੀ ਕਰਦਾ ਹੈ ਬਹੁਤ ਹੀ ਗੱਲਾਂ ਦਾ ਸਿਲਸਿਲਾ ਚੱਲਦਾ ਰਹੇ, ਪਰ ਸਮੇਂ ਦੀ ਸੀਮਾ ਨੂੰ ਦੇਖਦਿਆਂ ਮੈਨੂੰ ਇੱਥੇ ਅਤਿਅੰਤ ਖੁਸ਼ੀ ਮਿਲ ਰਹੀ ਹੈ ਕਿ ਮੈਂ ਇੱਕ ਕੁਦਰਤ ਦੀ ਗੋਦ ਦੇ ਵਿੱਚ ਆ ਕੇ ਔਰ ਆਪਣੇ ਹੋਣਹਾਰ ਵਿਦਿਆਰਥੀ, ਜਿਹੜਾ ਸਮਾਜ ਨੂੰ ਇੱਕ ਨਿੱਘਰ ਯੋਗਦਾਨ ਹੈ ਔਰ ਜਿਹੜਾ ਉਹਨੇ ਆਪਣੀ ਮਾਤਾ ਜੀ ਦੀ ਯਾਦ ਦੇ ਵਿੱਚ ਇਹ ਸੰਸਥਾ ਸਥਾਪਿਤ ਕੀਤੀ ਹੈ, ਅਤਿਅੰਤ ਖੁਸ਼ੀ ਦਾ ਮੈਨੂੰ ਜਿਹੜਾ ਅਹਿਸਾਸ ਹੈ। ਇਸ ਦੇ ਲਈ ਰਾਜਕੁਮਾਰ ਜੀ, ਤੁਹਾਨੂੰ, ਤੁਹਾਡੀ ਸਾਰੀ ਮੈਨੇਜਮੈਂਟ ਨੂੰ, ਤੁਹਾਡੇ ਸਾਰੇ ਅਧਿਆਪਕਾਂ ਨੂੰ, ਤੁਹਾਡੇ ਸਾਰੇ ਇਹ ਪੂਰੀ ਦੀ ਪੂਰੀ ਜਿਹੜੀ ਕਹਿੰਦੇ ਹੁੰਦੇ ਆ ਫੁਲਵਾੜੀ ਹੈ ਇੱਕ ਤਰ੍ਹਾਂ ਦੀ, ਇਹ ਸਾਂਭ ਸੰਭਾਈ ਦੇ ਵਿੱਚ ਛੋਟੇ ਤੋਂ ਲੈ ਕੇ ਉੱਪਰ ਤੱਕ ਜਿਹੜੇ ਵੀ ਇਸ ਸੰਸਥਾ ਦੇ ਨਿਰਮਾਣ ਦੇ ਵਿੱਚ ਜੁਟੇ ਹੋਏ ਨੇ, ਸਾਰਿਆਂ ਨੂੰ ਮੇਰਾ ਸਲਾਮ ਹੈ ਸਿਰ ਚੁੱਕ ਕੇ, ਔਰ ਬਹੁਤ ਬਹੁਤ ਤੁਹਾਨੂੰ ਆਸ਼ੀਰਵਾਦ। ਇਸੇ ਤਰ੍ਹਾਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦੇ ਰਹੋ।
ਧੰਨਵਾਦ ਸਰ, thank you.